ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਖੜੇ ਅੱਜ ਪਿੰਡ ਬਲੋਚ ਕੇਰਾ। ਇਹ ਹੈਗਾ ਜੀ ਮਲੋਟ ਤੋਂ ਸੀਤੋ ਰੋਡ ਤੇ, ਤੇ ਗੁਰਦੁਆਰਾ ਇੱਥੇ ਬਾਬਾ ਬਿਧੀ ਚੰਦੀਆਂ ਦਾ, ਤੇ ਮੇਲਾ ਇੱਥੇ ਛੱਬੀ, ਸਤਾਈ ਤੇ ਅਠਾਈ ਤਰੀਕ ਦਾ। ਠੀਕ ਹੈ ਜੀ। ਬਹੁਤ ਆ ਦੇਖੋ ਜੀ, ਬਾਬੇ ਘੋੜੇ ਲੈ ਕੇ ਪਹੁੰਚੇ ਹੋਏ ਆ ਇੱਥੇ। ਆ ਦੇਖੋ ਘੋੜੇ, ਨਿਹੰਗ ਸਿੰਘ ਫੌਜਾਂ ਪਹੁੰਚੀਆਂ ਹੋਈਆਂ ਇੱਥੇ। ਤੇ ਇੱਥੇ ਅੱਜ ਪਾਠ ਰੱਖੇ ਗਏ ਹੈਗੇ ਤੇ ਪਰਸੋਂ ਪੈਣਗੇ ਭੋਗ। ਤੇ ਆਹ ਦੇਖੋ ਫੌਜਾਂ, ਗੁਰੂ ਦੀਆਂ ਲਾਡਲੀਆਂ ਫੌਜਾਂ ਦੇਖੋ ਜੀ ਘੋੜੇ ਲੈ ਕੇ। ਤੇ ਮੇਲਾ ਆਹ ਗੁਰਦੁਆਰਾ ਸਾਹਿਬ ਆ ਇੱਥੇ। ਤੇ ਇੱਧਰ ਝੂਲੇ ਝਾਲੇ ਲੱਗੇ ਹੋਏ ਆ ਤੇ ਉਹ ਖੜਾ ਹਾਥੀ, ਹਾਥੀ ਵੀ ਪਹੁੰਚਿਆ ਹੋਇਆ ਇੱਥੇ। ਮੇਲਾ ਬਹੁਤ ਇਕੱਠ ਹੋਣਾ ਮੇਲੇ 'ਚ, ਭਾਰੀ ਮੇਲਾ ਲੱਗਣਾ ਤੇ ਹੁੰਮ ਹੁਮਾ ਕੇ ਪਹੁੰਚਣ ਦੀ ਕਿਰਪਾਲਤਾ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਹਾਥੀ ਵੀ ਆਇਆ ਹੋਇਆ ਹੈਗਾ। ਆਹ ਖੜਾ ਹਾਥੀ, ਹਾਥੀ। ਮੇਲਾ ਬਹੁਤ ਵੱਡਾ ਲੱਗਣਾ ਇੱਥੇ। ਆਹ ਦੇਖੋ ਬਾਬੇ ਨੇ ਲਾ ਰੱਖਿਆ ਆਪਣੇ ਤੰਬੂ। ਹੂੰ ਉਹ ਆ ਗਏ ਝੂਲੇ ਹੈਂ, ਆਏ ਹੋਏ ਝੂਲੇ, ਕਿਸ਼ਤੀ ਲੱਗੀ ਹੋਈ ਹੈ। ਇੱਥੇ ਲੱਗਣਾ ਜੀ ਪੰਡਾਲ ਬਾਬਿਆਂ ਦਾ। ਆਹ ਵਾਲੀ ਮੰਡੀ ਹੈ ਇਹ ਭਾਈ ਕੇਰਾ। ਇੱਧਰ ਭਾਈ ਕੇਰਾ ਰਹਿ ਜਾਂਦਾ ਮੰਡੀ ਵਾਲੇ ਪਾਸੇ, ਤੇ ਆਹ ਸਾਹਮਣੇ ਆ ਗਿਆ ਬਲੋਚ ਕੇਰਾ। ਇਹ ਗੁਰਦੁਆਰਾ ਸਾਹਿਬ ਆ ਬਾਬਾ ਬਲੋ ਬਾਬਾ ਬਿਧੀ ਚੰਦੀਆਂ ਦਾ, ਗੁਰਦੁਆਰਾ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਛਾਉਣੀ ਸਾਹਿਬ। ਇਹ ਹੈ ਜੀ। ਆਹ ਝੂਲੇ ਲੱਗੇ ਹੋਏ ਆ ਇੱਥੇ, ਇੱਥੇ ਲੱਗਣੇ ਉਹ ਘੋੜੇ ਆਏ ਹੋਏ ਬਾਬਿਆਂ ਦੇ। ਦੇਖੋ ਜੀ, ਨਿਹੰਗ ਸਿੰਘ ਫੌਜਾਂ ਪਹੁੰਚੀਆਂ ਹੋਈਆਂ ਇੱਥੇ। ਆਹ ਦੇਖੋ ਜੀ, ਬਾਬੇ ਰਹਿ ਕਰ ਰਹੇ ਆ। ਹੋ ਸਕਦਾ ਹੋਲਾ ਮਹੱਲਾ ਵੀ ਕੱਢਿਆ ਜਾਵੇ, ਸੌਰੀ ਮਹੱਲਾ ਕੱਲਾ, ਹੋਲਾ ਮਹੱਲਾ ਤਾਂ ਹੋਲੀ ਵੇਲੇ ਹੁੰਦਾ, ਮਹੱਲਾ ਕੱਲਾ। ਆ ਗਿਆ ਹਾਥੀ, ਆ ਗਿਆ ਹਾਥੀ। ਉਹ ਦੇਖੋ ਜੀ, ਪਿੱਛੇ ਵੀ ਖੜੀਆਂ ਫੌਜਾਂ ਵਾਧੂ। ਮੇਲਾ ਵਾਹ ਵਾਹ ਇਕੱਠ ਹੁੰਦਾ, ਹੈਵੀ ਇਕੱਠ ਹੁੰਦਾ ਇੱਥੇ। ਇੱਥੇ ਦੀਵਾਨ ਲੱਗਣਗੇ, ਤਿੰਨ ਦਿਨਾਂ ਦਾ ਮੇਲਾ ਹੁੰਦਾ। ਸੋ ਪਹੁੰਚੋ ਜ਼ਰੂਰ ਹੁੰਮ ਹੁਮਾ ਕੇ, ਤੇ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਕਰ ਦਿਓ ਸ਼ੇਅਰ, ਤਾਂ ਕਿ ਹੋਰ ਵੀਰਾਂ ਭਾਈਆਂ ਨੂੰ ਵੀ ਪਤਾ ਲੱਗ ਸਕੇ ਕਿ ਇੱਥੇ ਮੇਲਾ ਲੱਗਦਾ। ਤੇ ਵੈਸੇ ਤਾਂ ਮੇਲੇ ਅਲੋਪ ਹੁੰਦੇ ਜਾਂਦੇ ਹੈਗੇ, ਲੋਕ ਬਹੁਤ ਘੱਟ ਆਉਂਦੇ ਆ ਹੁਣ ਮੇਲਿਆਂ 'ਤੇ। ਮਤਲਬ ਵੀ ਉਹ ਇਕੱਠ ਨਹੀਂ ਰਹਿ ਗਿਆ ਜਿਹੜਾ ਪਹਿਲਾਂ ਇਕੱਠ ਹੁੰਦਾ ਸੀ। ਪਹਿਲਾਂ ਬਹੁਤ ਜ਼ਿਆਦਾ ਇਕੱਠ ਹੁੰਦਾ ਸੀਗਾ।
ਸੋ ਕਰਿਓ ਵੀਡੀਓ ਨੂੰ ਸ਼ੇਅਰ ਜੀ ਦੱਬ ਕੇ। ਆਹ ਦੇਖੋ ਜੀ ਘੋੜਾ ਪੂਰੀ ਮਸਤੀ 'ਚ ਆ, ਜਮਾ ਦਲੱਤੇ ਮਾਰਦਾ ਪੂਰੇ ਤੇ ਰਿੰਗਦਾ ਨਾ, ਰਿੰਗਦਾ ਨਾ ਘੋੜਾ ਕੱਟੇ ਵਾਂਗੂ ਹੈ। ਦੇ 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 ਪੂਰੀ ਮਸਤੀ 'ਚ ਆ, ਫੁੱਲ ਫੁੱਲ ਮਸਤੀ 'ਚ ਆਇਆ ਹੋਇਆ ਘੋੜਾ। ਇਹ ਨਸਲ ਦਾ ਤਾਂ ਪਤਾ ਨਹੀਂ ਭਰਾਵੋ ਕਿਹੜੀ ਆ, ਪਰ ਹੈ ਪੂਰੀ ਮਸਤੀ 'ਚ। ਮੇਲਾ ਉਹ ਲੱਗੇ ਪਏ ਆ ਬਾਬਿਆਂ ਦੇ ਤੰਬੂ। ਇਹ ਗੁਰਦੁਆਰਾ ਸਾਹਿਬ ਤੇ ਆਹ ਆ ਗਿਆ ਬੱਸ ਅੱਡਾ ਬਲੋਚ ਕੇਰੇ ਤੇ ਭਾਈ ਕੇਰੇ ਦਾ। ਕਰੋ ਜੀ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਤੇ ਦਿਖਾਉਂਦੇ ਆ ਫਿਰ ਅੱਗੇ ਦਾ ਮੇਲੇ ਦਾ ਪ੍ਰੋਸੈਸ ਕੀ ਕੀ ਕੁਛ।